ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਯੂਨੀਅਨ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੀ ਅਗਵਾਈ ਹੇਠ ਗੁਰਦੁਆਰਾ ਸੁਖਚੈਨਾਣਾ ਸਾਹਿਬ ਫਗਵਾੜਾ ਵਿਖੇ ਹੋਈ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ, ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਹਰ ਬਲਾਕ ਵਿੱਚੋਂ ਪੰਜ ਪੰਜ ਟਰਾਲੀਆਂ ਸ਼ੰਭੂ ਬਾਰਡਰ ਤੇ ਲੱਗੇ ਮੋਰਚੇ 'ਚ ਸ਼ਾਮਲ ਹੋਣ ਲਈ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਫਗਵਾੜਾ ਮਿਲ ਵੱਲ ਜੋ ਕਿਸਾਨਾਂ ਦਾ ਬਕਾਇਆ ਹੈ, ਉਹ ਅਜੇ ਤੱਕ ਜਾਰੀ ਨਹੀਂ ਹੋਇਆ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਾ ਨਾ ਕੀਤਾ ਤਾਂ ਕਿਸਾਨ ਮੁੜ ਤੋਂ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ।
ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਕੁਛ ਅਹਿਮ ਵਿਸ਼ਿਆਂ ਤੇ, ਜਿਹੜੀ ਅਹਿਮ ਏਜੰਡਿਆਂ ਤੇ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅ, ਸੁਖਚੈਨਾ ਸਾਹਿਬ ਫਗਵਾੜਾ ਵਿਖੇ, ਜਿਹਦੇ ਵਿੱਚ ਮੁੱਖ ਏਜੰਡਾ ਜਿਹੜਾ ਮੋਰਚਾ ਚੱਲ ਰਿਹਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਦੇ ਸੰਬੰਧ ਦੇ ਵਿੱਚ ਅੱਜ ਡਿਊਟੀਆਂ ਲਾਈਆਂ ਗਈਆਂ ਸਾਰਿਆਂ ਬਲਾਕਾਂ ਨੂੰ ਕਿ ਹਰ ਬਲਾਕ ਤੋਂ ਪੰਜ ਪੰਜ ਟਰਾਲੀਆਂ ਜਿਹੜੀਆਂ ਉਹ ਅ, ਸ਼ੰਭੂ ਬਾਰਡਰ ਤੇ ਜਿਹੜੀਆਂ ਲੈ ਕੇ ਜਾਣੀਆਂ ਨੇ ਔਰ ਜਿਹੜੀ ਆ ਸੰਗਤ ਆ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਲੈ ਕੇ ਜਾਣੀ ਹੈ। ਸੋ ਮੁੱਖ ਏਜੰਡਾ ਤਾਂ ਇਹ ਸੀ। ਦੂਸਰਾ ਸਾਡਾ ਏਜੰਡਾ ਸੀਗਾ ਵੀ ਜਿਹੜਾ ਸਾਡਾ ਪਿਛਲਾ ਬਕਾਇਆ ਫਗਵਾੜਾ ਮਿਲ ਵੱਲ ਖੜਾ ਹੈ, ਪੰਜਾਬ ਸਰਕਾਰ ਨੇ ਆਖਿਆ ਸੀ ਕਿ ਅਸੀਂ ਤੀਹ ਅਪ੍ਰੈਲ ਤੱਕ ਉਹ ਸਾਰੇ ਦੇ ਸਾਰੇ ਪੈਸੇ ਜਿਹੜੇ ਆ ਉਹ ਉਹਨਾਂ ਦੀ ਜ਼ਮੀਨ ਵੇਚ ਕੇ ਪਹਿਲਿਆਂ ਮਾਲਕਾਂ ਦੀ, ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਜਿਹੜੇ ਨਵੇਂ ਮਾਲਕ ਨੇ ਉਹਨਾਂ ਦੀ ਲਾਈ ਗਈ ਸੀ, ਬਕਾਇਦਾ ਲਿਖਤੀ 'ਚ ਲਿਆ ਸੀ। ਉਹ ਹਾਲੇ ਤੱਕ ਜਿਹੜੇ ਪੁਰਾਣਾ ਬਕਾਇਆ ਸਾਡਾ ਉਹ ਨਹੀਂ ਆਇਆ। ਸੋ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਉਹ ਛੇਤੀ ਤੋਂ ਛੇਤੀ ਆਵੇ, ਉਹਦੇ ਬਾਰੇ ਚਰਚਾ ਹੋਈ। ਇੱਕ ਜਿਹੜਾ ਕਰੰਟ ਸੀਜ਼ਨ ਚੱਲਦਾ ਪਿਆ ਗੰਨੇ ਦਾ, ਉਹਦੇ ਜਿਹੜੇ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਸਰਕਾਰ ਨੇ ਮੰਨੇ ਹੋਏ ਆ, ਸੀਜ਼ਨ ਆਫ ਹੋਣੇ ਵਾਲਾ ਹੋ ਗਿਆ, ਪਰ ਹਾਲੇ ਤੱਕ ਜਿਹੜੇ ਸਾਡੇ ਉਹ ਪਚਵੰਜਾ ਰੁਪਏ ਕਿਸਾਨਾਂ ਦੇ ਉਹਨਾਂ ਦੇ ਖਾਤਿਆਂ 'ਚ ਨਹੀਂ ਪਏ। ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਉਹ ਜਲਦ ਤੋਂ ਜਲਦ ਪਾਏ ਜਾਣ, ਨਹੀਂ ਤਾਂ ਕਿਸਾਨ ਜਿਹੜੇ ਆ ਉਹ ਫਿਰ ਪ੍ਰੋਟੈਸਟ ਕਰਨਗੇ, ਫਿਰ ਰਾਹਾਂ ਤੇ ਆਉਣਗੇ। ਸੋ ਉਹਦੇ ਨਾਲ ਨਾਲ ਜਿਹੜੀਆਂ ਮਿੱਲਾਂ, ਜਿਹਦੇ ਵਿੱਚ ਫਗਵਾੜਾ ਮਿੱਲ ਦਾ ਮੈਂ ਖਾਸ ਕਰ ਜ਼ਿਕਰ ਕਰਾਂਗਾ, ਜਿਹਦੀ ਪੇਮੈਂਟ ਕਰੰਟ ਸੀਜ਼ਨ ਦੀ ਉਹ ਇੱਕ ਮਹੀਨੇ ਤੇ ਚਲੀ ਗਈ ਹੈ, ਜਦ ਕਿ ਸ਼ੂਗਰ ਫੈਡ ਐਕਟ ਦੇ ਮੁਤਾਬਕ ਸਾਡੀ ਚੌਦਾਂ ਦਿਨ ਦੇ ਅੰਦਰ ਅੰਦਰ ਪੇਮੈਂਟ ਆਉਣੀ ਚਾਹੀਦੀ ਹੈ। ਸੋ ਉਹ ਜਿਹੜੀ ਸਾਡੀ ਪੇਮੈਂਟ ਹੈ, ਉਹ ਰਹਿੰਦੇ ਦਿਨਾਂ ਦੀ ਜਿੰਨੀ ਪੇਮੈਂਟ ਹੈਗੀ ਹੈ, ਉਹ ਚੌਦਾਂ ਦਿਨ ਤੋਂ ਉੱਪਰ ਜਿੰਨੀ ਪੇਮੈਂਟ ਗਈ ਹੋਈ ਆ, ਉਹ ਵਿਦ ਵਿਆਜ ਜਿਹੜੀ ਆ ਉਹ ਸਾਡੇ ਖਾਤਿਆਂ 'ਚ ਕਿਸਾਨਾਂ ਦੇ ਪਾਈ ਜਾਵੇ। ਸੋ ਮੁੱਖ ਮੰਗਾਂ ਸਾਡੀਆਂ ਇਹ ਸਨ। ਜੇਕਰ ਸਰਕਾਰ ਇਹ ਤੇ ਨਹੀਂ, ਪੰਜਾਬ ਸਰਕਾਰ ਨਾਲ ਜਿਹੜੀਆਂ ਰਿਲੇਟਡ ਨੇ, ਅ, ਮੋਰਚੇ ਵਾਲੀ ਮੰਗ ਤੇ ਕਲੀਅਰ ਹੋ ਗਈ ਵੀ ਸਾਰੇ ਅ, ਸਹਿਮਤੀ ਸਰਬਸੰਮਤੀ ਨਾਲ ਸਾਰਿਆਂ ਨੇ ਕਿਹਾ ਵੀ ਅਸੀਂ ਆਪਣੀਆਂ ਆਪਣੀਆਂ ਡਿਊਟੀਆਂ ਸਾਂਭ ਲਈਆਂ ਨੇ, ਪਰ ਜਿਹੜੀ ਪੰਜਾਬ ਸਰਕਾਰ ਨਾਲ ਮੰਗ ਹੈ, ਉਹ ਪੰਜਾਬ ਸਰਕਾਰ ਅਗਰ ਉਹਨੂੰ ਅਣਗੌਲਿਆਂ ਕਰੇਗੀ ਤੇ ਫਿਰ ਪੰਜਾਬ ਸਰਕਾਰ ਵੀ ਅ, ਦੇ ਖਿਲਾਫ ਵੀ ਸਾਨੂੰ ਕੋਈ ਜਿਹੜਾ ਪ੍ਰੋਟੈਸਟ ਦਾ ਅ, ਸੱਦਾ ਜਿਹੜਾ ਉਹ ਦੇਣਾ ਪਵੇਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।